ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ ਜੀ, ਜਿਸ ਵਿੱਚ ਸਾਡੇ ਨਾਰਥ ਸਬ ਡਿਵੀਜ਼ਨ ਦੇ ਥਾਣਾ ਇੱਕ ਦੇ ਐਸਐਚਓ ਸਾਹਿਬ ਨੇ
ਇੱਕ ਮਿੰਟ ਸਰ, ਇੱਕ ਮਿੰਟ, ਇੱਕ ਮਿੰਟ ਸਰ, ਮਾਈਕ ਆਫ ਹੈ ਸਰ।
ਯਾਰ ਕੀ ਕਰਦਾ ਹੁੰਦਾ ਤੂੰ ਯਾਰ?
ਨਾਗਰਾ ਪਿੰਡ ਦਾ ਹੈ।
ਨਹੀਂ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਤਿੰਨ ਕੇਸ ਹੈਗੇ ਨੇ, ਇੱਕ ਚੋਰੀ ਦਾ, ਦੋ ਕਿਹੜੇ ਹੋਰ ਨੇ?
ਲੜਾਈ ਝਗੜੇ ਦੀ ਤਿੰਨ ਸੌ ਛੱਬੀ ਵੀ ਲੱਗੀ ਹੈ, ਤਿੰਨ ਸੌ ਸੱਤ ਵੀ।
ਹਥਿਆਰ ਕਿਹਦੇ ਕਿਹਦੇ ਬਰਾਮਦ ਹੋਏ ਨੇ? ਇਹ- ਇਹ ਦੋਵਾਂ
ਇਹ ਤਾਂ ਹੁਣ ਸਾਡੇ ਜਿਹੜਾ ਅਸੀਂ ਐਫ ਆਈ ਆਰ ਲੌਂਚ ਕੀਤੀ ਸੀ ਇੱਕ ਸੌ ਸਤਾਈ ਨੰਬਰ, ਉਹਦੇ ਵਿੱਚ ਇਹ ਬਰਾਮਦ ਹੋਈ ਇੱਕ ਸੌ ਨੌਂ ਤਿੰਨ ਪੰਜ ਐਨ ਬੀ ਐਨ ਐਸ ਦੇ ਵਿੱਚ ਕੀਤੀ ਸੀ।
ਟੋਟਲ ਸਪੌਟ ਤੇ ਫਾਇਰ ਹੋਏ ਕਿੰਨੇ ਸੀਗੇ, ਜਦੋਂ ਉਹ ਕਹਿ ਰਹੇ ਸੀ ਕਿ ਜ਼ਿਆਦਾ ਇੱਕ ਤੋਂ
ਪੱਚੀ ਕਿਸੇ ਤੇ ਇਲਜ਼ਾਮ ਲਗਾਉਣਾ, ਕਿਉਂਕਿ ਇਹਦਾ ਭਰਾ ਆਲਰੇਡੀ ਚੋਰੀ ਦੇ ਕੇਸ ਦੇ ਵਿੱਚ ਪਕੜਿਆ ਜਾ ਰਿਹਾ ਸੀ। ਉਹਨੂੰ ਲੱਗਿਆ ਕਿ ਸ਼ਾਇਦ ਮੈਨੂੰ ਕਿਹਾ, ਤੇ ਆਪਸ 'ਚ ਉਹਨਾਂ ਦੀ ਤਕਰਾਰਬਾਜ਼ੀ ਹੋਈ, ਉਹਨੇ ਆਪਣੇ ਬ੍ਰਦਰ ਨੂੰ ਬੁਲਾ ਲਿਆ ਤੇ ਫਿਰ ਉੱਥੇ ਆ ਕੇ ਉਹਨਾਂ ਦਾ ਆਪਸ ਵਿੱਚ ਲੜਾਈ ਝਗੜਾ ਹੋ ਗਿਆ ਤੇ ਉਹ ਗੋਲੀ ਚਲਾ ਦਿੱਤੀ।
ਕਿਹੜੇ ਪਿਸਟਲ ਹੈ, ਕੀ ਹੈ, ਲਾਇਸੈਂਸੀ ਹੈ ਜਾਂ?
ਨਹੀਂ ਨਹੀਂ ਨਹੀਂ, ਇਲੀਗਲ ਦੇਸੀ ਕੱਟਾ ਹੈ।
ਜਿਹੜਾ ਸਰ ਬ੍ਰਦਰ ਸੀਗਾ, ਉਹ ਸਰ ਕੋਈ ਚੋਰ ਉਚੱਕਾ ਸੀਗਾ ਜਾਂ ਕੋਈ?
ਜਲੰਧਰ ਕਮਿਸ਼ਨਰੇਟ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ ਜੀ, ਜਿਸ ਵਿੱਚ ਸਾਡੀ ਨਾਰਥ ਸਬ ਡਿਵੀਜ਼ਨ ਦੇ ਐਸਐਚਓ ਇੱਕ ਨੇ ਜਿਹੜੀ ਗੋਲੀ ਚੱਲੀ ਸੀਗੀ ਸਬਜ਼ੀ ਮੰਡੀ ਮਕਸੂਦਾਂ ਦੇ ਵਿੱਚ, ਲੜਾਈ ਹੋਈ ਸੀ ਦੋ ਪਾਰਟੀਆਂ ਦੀ, ਉਹਦੇ ਵਿੱਚ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਕੋਲੋਂ ਦੋ ਇਲੀਗਲ ਪਿਸਤੌਲਾਂ ਸਮੇਤ ਦੋ
ਹਾਂਜੀ ਸਰ, ਕੀ ਮਾਮਲਾ ਜਿਹੜਾ ਹੈ ਅਹ,
ਇਹ ਅ, ਮਾਨਯੋਗ ਸੀਪੀ ਸਾਹਿਬ ਦੀ ਰਹਿਨੁਮਾਈ ਹੇਠ ਸਾਡੀ ਨਾਰਥ ਸਬ ਡਿਵੀਜ਼ਨ ਦੀ ਪੁਲਿਸ ਨੇ ਇੱਕ ਵੱਡੀ ਅਚੀਵਮੈਂਟ ਕੀਤੀ ਹੈ, ਜਿਸ ਦੇ ਵਿੱਚ ਜਿਹੜੀ ਸਬਜ਼ੀ ਮੰਡੀ ਮਕਸੂਦਾ ਗੋਲੀ ਚੱਲੀ ਸੀ, ਜਿਸ ਦੇ ਬਾਰੇ ਪਹਿਲੇ ਕਿਹਾ ਜਾਂਦਾ ਸੀ ਕਿ ਸ਼ਾਇਦ ਲੁੱਟ ਖੋਹ ਦੀ ਵਾਰਦਾਤ ਹੈ, ਉਹਨੂੰ ਟਰੇਸ ਕਰਕੇ ਦੋਨੋਂ ਦੋਸ਼ੀ ਗ੍ਰਿਫਤਾਰ ਕੀਤੇ ਔਰ ਉਹਨਾਂ ਕੋਲ ਦੋਨਾਂ ਕੋਲੋਂ ਬੱਤੀ ਬੋਰ ਦੇ ਪਿਸਟਲ ਇਲੀਗਲ ਬਰਾਮਦ ਕੀਤੇ ਹੈ, ਨਾਲ ਦੋ ਕਾਰਤੂਸ ਬਰਾਮਦ ਕੀਤੇ ਲਾਈਵ, ਤੇ ਉਹ ਕੇਸ ਨੂੰ ਟਰੇਸ ਕੀਤਾ ਜੀ।
ਸਰ, ਇਹ ਲੁੱਟ ਖੋਹ ਦੀ ਵਾਰਦਾਤ ਕਰਨ ਆਏ ਸੀ ਉੱਥੇ ਕੁਝ?
ਨਹੀਂ ਜੀ, ਇਹ ਉਹਨਾਂ ਦਾ ਇੱਥੇ ਅਹ, ਰੇਹੜੀ ਦੇ ਉੱਤੇ ਕੁਝ ਸਨੈਕਸ ਖਾਂਦੇ ਹੋਏ ਝਗੜਾ ਹੋਇਆ ਸੀ ਦੋ ਬੰਦਿਆਂ ਨਾਲ। ਉਹਨੇ ਆਪਣੇ ਸਾਥੀ ਬੁਲਾ ਲਏ ਤੇ ਉਸ ਦੇ ਵਿੱਚ ਉਹਨਾਂ ਨੇ ਆ ਕੇ ਤੇ ਇੱਕ ਬੰਦਾ ਜਿਹੜਾ ਸੀਗਾ, ਜਿਹਦੇ ਨਾਲ ਲੜਾਈ ਹੋ ਰਹੀ ਸੀ, ਉਹਦੇ ਗੋਲੀ ਮਾਰ ਦਿੱਤੀ।
ਲੜਾਈ ਦਾ ਕਾਰਨ ਕੀ ਸੀ ਸਰ?
ਕਿਉਂਕਿ ਇੱਕੋ ਦਮ ਪਿਛਲੇ ਕੋਈ ਬੈਕਗ੍ਰਾਉਂਡ।
ਲੜਾਈ ਦਾ ਕਾਰਨ ਇਹ ਸੀਗਾ ਜੀ ਕਿ ਉੱਥੇ ਇੱਕ ਅਹ, ਜਿਹੜੀ ਵੈਨ ਨਿਕਲੀ ਸੀ, ਉਹਨਾਂ ਨੇ ਕਿਹਾ, ਇਸ ਊਧਮ ਸਿੰਘ ਜਿਹੜਾ ਉੱਥੇ ਖਾ ਰਿਹਾ ਸੀ ਸਨੈਕਸ, ਉਹਨੇ ਕਿਹਾ ਕਿ ਤੁਸੀਂ ਫ੍ਰੀਕੁਐਂਟ ਚੱਕਰ ਲਗਾ ਕੇ ਇੱਥੇ ਚੋਰੀਆਂ ਬਹੁਤ ਹੋਣ ਲੱਗੀਆਂ।
ਪੁਲਿਸਮੈਨ।
ਹਾਂ, ਤੋ ਜਿਹੜਾ ਉੱਥੇ ਦੂਸਰਾ ਲੜਕਾ ਖੜਾ ਸੀ, ਪੁਲਿਸਮੈਨ ਤਾਂ ਆ ਕੇ ਚਲੀ ਗਈ। ਜਦ ਦੂਸਰਾ ਲੜਕਾ ਸੀ, ਉਹਨੂੰ ਲੱਗਿਆ ਕਿ ਸ਼ਾਇਦ ਇਹ ਮੇਰੇ ਉੱਤੇ ਕਮੈਂਟ ਕੀਤਾ। ਉਹਨੇ ਆਪਣੇ ਬ੍ਰਦਰ ਨੂੰ ਬੁਲਾ ਲਿਆ, ਜਿੱਥੇ ਆਲਰੇਡੀ ਇੱਕ ਚੋਰੀ ਦਾ ਪਰਚਾ ਦਰਜ ਹੈ, ਔਰ ਉਹ ਉਹ ਦੋ ਜਣੇ ਸੀਗੇ, ਦੋਨਾਂ ਨੇ ਆ ਕੇ ਦੂਸਰੇ ਦੇ ਉੱਤੇ ਆਲਰੇਡੀ ਤਿੰਨ ਮੁਕੱਦਮੇ ਦਰਜ ਹੈ।
ਸਰ, ਪੁਰਾਣੀ ਰੰਜਿਸ਼ ਤੇ ਨਹੀਂ ਇਹਨਾਂ ਦੀ ਕੋਈ?
ਪੁਰਾਣੀ ਰੰਜਿਸ਼ ਹੁਣ ਤਫਤੀਸ਼ ਚ ਆਏਗਾ ਜੀ, ਕਿਉਂਕਿ ਆਪਸ ਚ ਕੋਈ ਪੁਰਾਣੀ ਰੰਜਿਸ਼ ਹਾਲੇ ਤੱਕ ਤਾਂ ਕੋਈ ਇਹ ਸਾਬਿਤ ਨਹੀਂ।
ਇਹ- ਇਹ ਲੁੱਟ ਖੋਹਾਂ ਕਰਦੇ ਹੈਗੇ? ਇਹ ਲੁੱਟ ਖੋਹਾਂ ਕਰਦੇ ਹੈਗੇ ਜਿਹੜੇ ਕਿਹਨਾਂ ਨੇ ਗੋਲੀ ਚਲਾਈ?
ਨਹੀਂ, ਲੜਾਈ ਝਗੜੇ ਦੇ ਮੁਕੱਦਮੇ ਹੈਗੇ ਆ ਜੀ।
ਇੱਕ ਗਨ ਸ਼ਾਟ ਜਿਹੜਾ ਹੋਇਆ ਹੈ, ਇਹ ਮਰਡਰ ਲਈ ਹੋਇਆ ਜਾਂ ਵੈਸੇ ਚੱਲ ਗਈ ਗੋਲੀ?
ਨਹੀਂ, ਗੋਲੀ ਮਾਰੀ ਗਈ ਹੈ ਜੀ, ਚੱਲੀ ਨਹੀਂ ਹੈ।
ਮਰਡਰ ਦਾ
ਉੱਥੇ ਸਰ ਕੋਈ ਸੀਸੀਟੀਵੀ ਵਗੈਰਾ?
ਹਾਂ, ਗੋਲੀ ਮਾਰੀ, ਉਹਦੇ ਹੱਥ 'ਚ ਲੱਗੀ।
ਉੱਥੇ ਸਰ ਕੋਈ ਸੀਸੀਟੀਵੀ ਵਗੈਰਾ ਲੱਗਿਆ ਹੋਵੇ, ਕੋਈ ਫੋਟੋ ਵਗੈਰਾ ਆਈ?
ਉਹ ਤਫਤੀਸ਼ ਆਏਗਾ ਜੀ ਕੀ ਕੀ ਹੋਇਆ ਹੋਇਆ ਕੋਈ ਸਾਡੇ ਕੋਲ ਨਹੀਂ।
ਸਰ, ਰਿਮਾਂਡ ਰਿਮਾਂਡ
ਲਿਖ ਲੈਣਾ ਨਹੀਂ ਜੀ ਰਿਮਾਂਡ, ਅਰੈਸਟ ਪਾਈ ਹੈ, ਰਿਮਾਂਡ।
ਜਿਹਨਾਂ ਨੇ ਫਾਇਰ ਕੀਤਾ ਉਹ ਉੱਥੇ ਉੱਥੇ ਨਾਲ ਖਾ ਰਹੇ ਸੀਗੇ ਕਿ ਉਹ ਜਿਵੇਂ ਉਧਰ ਦੱਸਿਆ ਕਿ ਉਹ ਰੇਹੜੀ
ਉਹ ਆਏ ਸੀਗੇ ਜੀ, ਬੁਲਾਇਆ ਗਿਆ ਸੀ ਉਹਨਾਂ ਨੂੰ।
ਠੀਕ ਹੈ।
Okay okay.